ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਦੋਸਤੋ, ਆਪਾਂ ਲੱਗੇ ਸੀਗੇ ਫੁੱਲ ਲਾਈਨਿੰਗ ਵਾਲੀ ਸਲਵਾਰ ਸਟਿਚ ਕਰਨ, ਜੋ ਕਿ ਗੁੰਮ ਲਾਈਨਿੰਗ ਲਾ ਕੇ ਆਪਾਂ ਨੇ ਸਟਿਚ ਕਰਨੀ ਆ। ਤੇ ਕਾਫੀ ਟਾਈਮ ਤੋਂ ਮੇਰੀ ਭੈਣ ਦੀ ਇੱਕ ਦੀ ਮੈਨੂੰ ਕਾਲ ਆ ਰਹੀ ਹੈ ਤੇ ਉਹ ਮਲੇਰਕੋਟਲੇ ਵੀ ਮੈਨੂੰ ਮਿਲੇ ਸੀਗੇ ਸੈਮੀਨਾਰ ਤੇ, ਗੰਗਾ ਨਗਰ ਤੋਂ ਆਏ ਸੀਗੇ, ਤੇ ਉਹਨਾਂ ਕਰਕੇ ਹੀ ਮੈਂ ਫੁੱਲ ਲਾਈਨਿੰਗ ਵਾਲੀ ਸਲਵਾਰ ਹੈ ਜਿਹੜੀ ਗੁੰਮ ਲਾਈਨਿੰਗ ਵਾਲੀ ਸਲਵਾਰ, ਉਹਦੀ ਦੁਬਾਰਾ ਤੋਂ ਸਟਿਚਿੰਗ ਪਾਉਣ ਲੱਗੀ ਆ, ਠੀਕ ਆ। ਤੇ ਜਿਹੜੀ ਜਿਹੜੀਆਂ ਮੇਰੀਆਂ ਭੈਣਾਂ ਨੂੰ ਦਿੱਕਤ ਆਉਂਦੀ ਆ ਫੁੱਲ ਲਾਈਨਿੰਗ ਵਾਲੀ ਸਲਵਾਰ ਸਟਿਚ ਕਰਨੇ 'ਚ, ਤੇ ਉਹ ਸਾਰੇ ਜਣੇ ਵੀਡੀਓ ਨਾਲ ਬਣੇ ਰਹੋ। ਤੇ ਬਾਕੀ ਜਿਹੜੇ ਆਪਾਂ ਨੂੰ ਪਸੰਦ ਨਹੀਂ ਕਰਦੇ, ਪਲੀਜ਼ ਕਿਰਪਾ ਕਰਕੇ ਵੀਡੀਓ ਨਾ ਖੋਲਿਓ ਤਾਂ ਚੰਗੀ ਗੱਲ ਹੈ, ਠੀਕ ਹੈ। ਤੇ ਬਾਕੀ ਚਲੋ ਜੀ, ਹੁਣ ਆਪਾਂ ਕਰਦੇ ਹਾਂ ਸਟਾਰਟ। ਤੇ ਜਿਵੇਂ ਕਿ ਹੁਣ ਆਪਾਂ ਨੇ ਲਾਈਨਿੰਗ ਕੱਟੀ ਹੋਈ ਆ ਸਾਰੇ ਪੂਰੀ ਸਲਵਾਰ ਦੀ, ਤੇ ਜਿਵੇਂ ਕਿ ਹੁਣ ਦੇਖੋ, ਇਹਨੂੰ ਲਾਈਨਿੰਗ ਨੂੰ ਆਪਾਂ ਨੇ ਇੱਕ ਪਾਸੇ ਰੱਖ ਲੈਣਾ, ਇੱਕ ਪਾਸੇ ਸਲਵਾਰ ਦਾ ਕੱਪੜਾ ਰੱਖ ਲੈਣਾ, ਦੋਨੋਂ ਪੱਲੇ। ਤੇ ਆਪਾਂ ਆਸਣਾਂ ਦੀ ਪਹਿਲਾਂ ਸਿਲਾਈ ਲਾਉਣ ਲੱਗੇ ਹਾਂ, ਠੀਕ ਹੈ ਜੀ। ਪਹਿਲਾਂ ਆਪਾਂ ਦੋਨਾਂ ਆਸਣਾਂ ਦੀ ਸਿਲਾਈ ਲਾ ਲੈਣੀ। ਠੀਕ ਹੈ ਜੀ, ਐਦਾਂ ਕਰਕੇ ਇਹਨੂੰ ਸਿਲਾਈ ਲਾ ਲੈਣੀ। ਸਿਲਾਈ ਲਾਉਣ ਤੋਂ ਬਾਅਦ ਤੁਸੀਂ ਜਿਹੜਾ ਆਹ ਵਾਲਾ ਕੱਪੜਾ ਐਦਾਂ ਖੋਲ ਦੇਣਾ, ਐਦਾਂ, ਠੀਕ ਹੈ ਜੀ। ਇਹ ਗੁੰਮ ਆ ਜਾਣੀ ਜੀ ਆਪਣੀ ਸਿਲਾਈ ਬਿਲਕੁਲ, ਠੀਕ ਹੈ। ਐਦਾਂ ਤੁਸੀਂ ਸਿਲਾਈ ਲਾ ਦੇਣੀ ਆ ਤੇ ਉਸ ਤੋਂ ਬਾਅਦ ਚੱਕਣਾ ਤੁਸੀਂ ਸਲਵਾਰ ਦੇ ਪੱਲੇ, ਠੀਕ ਹੈ। ਜਿਵੇਂ ਕਿ ਹੁਣ ਦੂਜੀ ਕੁੰਦੀ ਆ, ਦੂਜੀ ਕੁੰਦੀ ਦੀਆਂ ਵੀ ਤੁਸੀਂ ਜਿਹੜੀਆਂ ਮਤਲਬ ਆਸਣ ਆ ਉਹ ਜੜ ਕੇ ਰੱਖ ਲੈਣੇ ਆ। ਠੀਕ ਹੈ ਜੀ, ਐਦਾਂ ਤੁਸੀਂ ਗੁੰਮ ਕਰ ਲੈਣਾ ਸਿਲਾਈ ਨੂੰ, ਐਦਾਂ ਖੋਲ ਲੈਣਾ ਫਿਰ। ਤੇ ਹੁਣ ਆਪਾਂ ਨੇ ਕੀ ਕਰਨਾ ਹੈ, ਇੱਕ ਕੁੰਦੀ ਚੱਕਣੀ ਹੈ, ਇੱਕ ਕੁੰਦੀ ਆਪਾਂ ਨੇ ਗੁੰਮ ਕਰਕੇ ਆਸਣ ਮਤਲਬ ਸਾਈਡ ਤੇ ਕਰ ਦੇਣੀ ਆ, ਤੇ ਤੁਸੀਂ ਇੱਕ ਕੁੰਦੀ ਚੱਕਣੀ ਆ। ਕੁੰਦੀ ਚੱਕ ਕੇ ਇਹਨੂੰ ਤੁਸੀਂ ਐਦਾਂ ਖੋਲ ਲੈਣਾ, ਠੀਕ ਆ, ਐਦਾਂ ਇਹਨੂੰ ਵਿਛਾ ਲੈਣਾ। ਤੇ ਉਸ ਤੋਂ ਬਾਅਦ ਤੁਸੀਂ ਸਲਵਾਰ ਦਾ ਪੱਲਾ ਚੱਕਣਾ ਇੱਕ, ਉਸ ਤੋਂ ਬਾਅਦ ਇੱਕ ਤੁਸੀਂ ਲਾਈਨਿੰਗ ਵਾਲਾ ਪੱਲਾ ਚੱਕ ਲੈਣਾ, ਠੀਕ ਆ। ਤੇ ਜਿਵੇਂ ਕਿ ਹੁਣ ਦੇਖੋ, ਸਲਵਾਰ ਦੇ ਨਾਲ ਤੁਸੀਂ ਐਦਾਂ ਇਹ ਪੱਲਾ ਐਦਾਂ ਰੱਖ ਲੈਣਾ, ਠੀਕ ਹੈ ਜੀ। ਤੇ ਨੀਚੇ ਲਾਈਨਿੰਗ ਆ ਗਈ, ਲਾਈਨਿੰਗ ਦੇ ਨੀਚੇ ਹੀ ਆਪਾਂ ਨੇ ਲਾਈਨਿੰਗ ਵਾਲਾ ਪੱਲਾ ਅਟੈਚ ਕਰ ਦੇਣਾ।
ਤੇ ਆਪਾਂ ਨੇ ਨਾ ਇੱਕ ਕੁੰਦੀ ਦੇ ਨਾਲ ਦੋਨੋਂ ਪੱਲੇ ਏਦਾਂ ਅਟੈਚ ਕਰ ਲੈਣੇ ਆ, ਠੀਕ ਆ। ਇੱਕ ਕੁੰਦੀ ਦੇ ਨਾਲ ਦੋਨੋਂ ਪੱਲੇ ਅਟੈਚ ਕਰ ਲੈਣੇ ਤੁਸੀਂ, ਠੀਕ ਆ। ਉਸ ਤੋਂ ਬਾਅਦ ਤੁਸੀਂ ਨਾ ਅਗਲੀ ਕੁੰਦੀ ਚੱਕਣੀ ਆ, ਇਹਨੂੰ ਇਹਦੇ ਉੱਪਰ ਵਿਛਾ ਲੈਣਾ। ਏਦਾਂ ਕਰਕੇ, ਠੀਕ ਆ। ਏਦਾਂ ਵਿਛਾ ਕੇ ਨਾ ਤੁਸੀਂ ਇਹਨੂੰ ਉਰੇ ਤੋਂ ਧਿਆਨ ਨਾਲ ਦੇਖਿਓ। ਹੁਣ ਏਦਾਂ ਜੇ ਤਾਂ ਤੁਸੀਂ ਏਦਾਂ ਸਿਲਾਈ ਲਾਉਂਗੇ ਫਿਰ ਤਾਂ ਤੁਹਾਡੀ ਇਹ ਗੁੰਮ ਨਹੀਂ ਹੋਣੀ ਸਿਲਾਈ। ਜੇ ਤੁਸੀਂ ਇਹਨੂੰ ਗੁੰਮ ਕਰਨਾ ਤਾਂ ਤੁਸੀਂ ਇਹ ਦੋਨੇ ਪੱਲੇ ਵਿੱਚ ਰੱਖਣੇ ਆ, ਠੀਕ ਆ। ਤੇ ਆਹ ਵਾਲਾ ਲਾਈਨਿੰਗ ਵਾਲਾ ਪੱਲਾ ਚੱਕਣਾ ਤੇ ਇਹਨੂੰ ਤੁਸੀਂ ਅੰਦਰ ਨੂੰ ਘੁਮਾ ਦੇਣਾ, ਅੰਦਰ ਨੂੰ ਘੁਮਾ ਕੇ ਏਦਾਂ ਇਹਦੇ ਉੱਪਰ ਰੱਖ ਦੇਣਾ, ਠੀਕ ਹੈ ਜੀ। ਰੱਖ ਲਿਆ, ਇਹਨੇ ਏਦਾਂ ਬਾਹਰ ਆਈ ਜਾਣਾ ਤੇ ਤੁਹਾਡੀ ਜਿਹੜੀ ਗੁੰਮ ਸਿਲਾਈ ਉਹ ਹੁੰਦੀ ਜਾਣੀ ਹੈ। ਹਾਂ, ਤੁਸੀਂ ਕੱਪੜਾ ਦੇਖਣਾ ਧਿਆਨ ਨਾਲ, ਠੀਕ ਆ। ਇਹ ਚੀਜ਼ ਅੰਦਰਲੀ ਸਾਈਡ ਨਹੀਂ ਰਹਿਣੀ ਚਾਹੀਦੀ, ਇਹਦੇ ਬਰਾਬਰ ਹੋਣੀ ਚਾਹੀਦੀ ਹੈ, ਠੀਕ ਹੈ, ਐਵੇਂ। ਠੀਕ ਹੈ ਜੀ। ਫਿਰ ਇਹਨੂੰ ਨਾ ਆਪਾਂ ਨੇ ਏਦਾਂ ਵਿੱਚ ਕਰਕੇ ਨਾ ਸਿੱਧਾ ਕਰ ਲੈਣਾ, ਐਵੇਂ ਕਰਕੇ। ਆਹ ਦੇਖੋ ਜੀ, ਠੀਕ ਹੈ ਜੀ। ਏਦਾਂ ਪੱਲਾ ਜਿਹੜਾ ਗੁੰਮ ਹੋ ਜਾਣਾ ਆਪਣਾ, ਠੀਕ ਹੈ। ਤੇ ਉਸ ਤੋਂ ਬਾਅਦ ਦੂਜਾ ਸੇਮ ਏਦਾਂ ਹੀ ਇਹਨੂੰ ਐਵੇਂ ਵਿਛਾ ਲੈਣਾ, ਵਿਛਾ ਕੇ ਆਹ ਵਾਲੀ ਕੁੰਦੀ ਇਹਦੇ ਉੱਪਰ ਰੱਖ ਲੈਣੀ ਆ। ਹੁਣ ਦੇਖੋ ਜੀ, ਆਹ ਵਾਲੀ ਜਿਹੜੀ ਲਾਈਨਿੰਗ ਆ, ਆਹ ਵਾਲੀ ਲਾਈਨਿੰਗ ਆ, ਇਹਨੂੰ ਆਪਾਂ ਨੇ ਅੰਦਰ ਨੂੰ ਫੋਲਡ ਕਰ ਦੇਣਾ, ਐਦਾਂ ਫੋਲਡ ਕਰਕੇ ਐਦਾਂ ਰੱਖ ਦੇਣਾ। ਤੇ ਇਹਨੂੰ ਐਦਾਂ ਸਿੱਧਾ ਕਰਦੇ ਨੇ ਜਾਈ ਜਾਣਾ।
ਤੇ ਹਾਂਜੀ, ਐਦਾਂ ਤੁਸੀਂ ਗੁੰਮ ਲਾਈਨਿੰਗ ਸਲਵਾਰ ਐਦਾਂ ਜੜ ਸਕਦੇ ਆ, ਠੀਕ ਆ। ਐਵੇਂ ਇਹਨੂੰ ਜੜ ਕੇ ਉਸ ਤੋਂ ਬਾਅਦ ਆਪਾਂ ਨੇ ਨਾ ਉੱਪਰ ਇੱਕ ਸਿਲਾਈ ਲਾ ਲੈਣੀ ਆ, ਠੀਕ ਆ। ਜਿਵੇਂ ਕਿ ਜਦ ਵਲ ਪਾਉਣੇ ਆਪਾਂ ਨੇ, ਤੁਸੀਂ ਨਾ ਐਦਾਂ ਇਹਨੂੰ ਵਿਛਾ ਲੈਣਾ, ਐਦਾਂ ਇਹਦੇ ਨਾਲ ਨਾਲ ਸਿਲਾਈ ਲਾਉਂਦਿਆਂ ਨੇ ਜਾਈ ਜਾਣਾ। ਤੇ ਹਾਂਜੀ, ਆਪਣੀ ਨਾ ਜਿਹੜੀ ਗੁੰਮ ਲਾਈਨਿੰਗ ਵਾਲੀ ਸਲਵਾਰ ਹੈ ਉਹ ਕੰਪਲੀਟ ਹੋ ਚੁੱਕੀ ਹੈ। ਤੁਸੀਂ ਐਦਾਂ ਗੁੰਮ ਲਾਈਨਿੰਗ ਜਿਹੜੀ ਸਲਵਾਰ ਹੈ ਐਦਾਂ ਸਟਿਚ ਕਰ ਸਕਦੇ ਆ ਤੇ ਐਦਾਂ ਗੁੰਮ ਸਿਲਾਈਆਂ ਲਿਆ ਸਕਦੇ ਆ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।